ਹਾਂਜੀ, ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ, ਆਦਾਬ ਦੋਸਤੋ, ਪੰਜਾਬ TV ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਪਿਛਲੇ ਦਿਨੀਂ ਜਲੰਧਰ ਵਿਖੇ ਵਾਪਰੀ ਬਹੁਤ ਹੀ ਦਰਦਨਾਕ ਘਟਨਾ ਬਾਰੇ। ਦੋਸਤੋ, ਜਲੰਧਰ ਵਿੱਚ ਇੱਕ ਵਹਿਸ਼ੀ ਦਰਿੰਦੇ ਵੱਲੋਂ ਇੱਕ 13 ਸਾਲਾਂ ਬੱਚੀ ਨਾਲ ਪਹਿਲਾਂ ਬਦਫੈਲੀ ਕੀਤੀ ਗਈ ਅਤੇ ਬਾਅਦ ਵਿੱਚ ਉਸ ਨੂੰ ਗਲਾ ਘੋਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ BKU Punjab ਤਹਿਸੀਲ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਰੰਧਾਵਾ ਨਾਲ। ਹਾਂਜੀ ਰੰਧਾਵਾ ਸਾਹਿਬ, ਕੀ ਹਾਲ ਚਾਲ ਆ ਤੁਹਾਡਾ? ਸਾਡੇ ਚੈਨਲ ਵਿੱਚ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ। ਹਾਂਜੀ, ਕੀ ਹਾਲ ਆ? ਠੀਕ ਠਾਕ ਜੀ, ਬਹੁਤ ਵਧੀਆ। ਡਾਕਟਰ ਸਾਹਿਬ, ਅਸੀਂ ਅੱਜ ਗੱਲ ਕਰਾਂਗੇ ਜੋ ਪਿਛਲੇ ਦਿਨੀਂ ਜਲੰਧਰ ਦੇ ਵਿੱਚ ਬੜਾ ਦਰਦਨਾਕ ਇੱਕ ਹਾਦਸਾ ਹੋਇਆ, ਜੋ ਇੱਕ 13 ਸਾਲ ਦੀ ਨਾਬਾਲਗ ਬੱਚੀ ਦੇ ਨਾਲ ਇੱਕ ਅੰਮ੍ਰਿਤਧਾਰੀ ਸਿੱਖ ਨੇ ਦੁਸ਼ਕਰਮ ਕੀਤਾ। ਬਹੁਤ ਹੀ ਨਿੰਦਣਯੋਗ ਆ। ਸੋ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਇਸ ਗੱਲ ਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਜਾਂਦੀ ਆ, ਸਾਡੇ ਸਰਦਾਰ ਫਰਮਾਨ ਸਿੰਘ ਸੰਧੂ ਜੀ ਵੱਲੋਂ ਵੀ, ਕਿਉਂਕਿ ਜਿਹੜੇ ਇਦਾਂ ਦੇ ਜ਼ਾਲਮ ਲੋਕ ਹੁੰਦੇ ਆ, ਉਹਨਾਂ ਦਾ ਕੋਈ ਜਾਤ, ਮਜ਼ਹਬ, ਧਰਮ ਨਹੀਂ ਹੁੰਦਾ ਔਰ ਨਾ ਉਹ ਕਿਸੇ ਤੇ ਜੁਰਮ ਜਿਹੜਾ ਕਰਦੇ ਆ, ਇਹ ਗੱਲ ਪੁੱਛ ਕੇ ਕਰਦੇ ਆ। ਮੇਰੇ ਸੁਣਨ ਵਿੱਚ ਇਹ ਵੀ ਗੱਲ ਆਈ ਆ ਕਿ ਉਹ ਬੰਦੇ ਨੇ ਧਰਮ ਕਨਵਰਟ ਕਰਕੇ ਅੰਮ੍ਰਿਤ ਛਕਿਆ ਸੀਗਾ, ਗੁਰੂ ਦਾ ਸਿੱਖ ਬਣਿਆ ਸੀ, ਲੋਕਾਂ ਨੇ ਬੜਾ ਉਹਨੂੰ ਮਾਣ ਦਿੱਤਾ ਸੀਗਾ। ਪਰ ਉਸ ਪਾਪੀ ਲੋਕ ਨੇ ਇਦਾਂ ਦਾ ਦੁਸ਼ਕਰਮ ਕਰਕੇ, ਇੱਕ ਘਿਨਾਉਣੀ ਹਰਕਤ ਕਰਕੇ, ਇੱਕ ਨਾਬਾਲਗ ਬੱਚੀ ਨਾਲ ਦੁਸ਼ਕਰਮ ਕਰਕੇ ਉਹਨੂੰ ਮਾਰ ਦੇਣਾ, ਉਹਦਾ ਕਤਲ ਕਰ ਦੇਣਾ, ਐਸੇ ਇਨਸਾਨ ਇੱਕ ਗੋਲੀ ਦਾ ਹੱਕਦਾਰ ਆ ਔਰ ਐਸੇ ਇਨਸਾਨ ਲਈ ਇਦਾਂ ਦਾ ਕਾਨੂੰਨ ਬਣਨਾ ਚਾਹੀਦਾ ਕਿ ਐਸੇ ਬੰਦੇ ਨੂੰ ਗੋਲੀ ਮਾਰੇ, ਚਾਹੇ ਉਹ ਕਿਸੇ ਵੀ ਧਰਮ ਨਾਲ ਕੰਟੈਕਟ ਕਰਦਾ ਹੋਵੇ। ਸਾਥੀਓ, ਜੋ ਜੁਰਮ ਕਰਦਾ, ਉਹ ਧਰਮਾਂ ਦਾ ਨਾਂ ਲੈ ਕੇ ਨਹੀਂ ਕਰਦਾ। ਜ਼ਾਲਮ ਨੇ ਜਿਹਨੇ ਜੁਰਮ ਕਰਨਾ, ਚਾਹੇ ਉਹ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ। ਪਿੱਛੇ ਜਲੰਧਰ ਦੇ, ਹੁਸ਼ਿਆਰਪੁਰ ਦੇ ਵਿੱਚ ਇੱਕ ਭਈਏ ਵੱਲੋਂ ਨਾਬਾਲਗ ਬੱਚੇ ਨਾਲ ਦੁਸ਼ਕਰਮ ਕਰਕੇ ਮਾਰ ਦਿੱਤਾ ਗਿਆ ਸੀਗਾ। ਐਸੇ ਲੋਕਾਂ ਨੂੰ ਤੁਸੀਂ ਇਨਸਾਨ ਨਹੀਂ, ਹੈਵਾਨ ਕਹਿ ਸਕਦੇ ਹੋ। ਸੋ ਸਰਕਾਰ ਨੂੰ ਵੀ ਇਦਾਂ ਦਾ ਕੋਈ ਸਖਤ ਕਾਨੂੰਨ ਬਣਾਉਣਾ ਚਾਹੀਦਾ ਕਿ ਜਿਹਦੇ ਨਾਲ ਲੋਕ ਜੁਰਮ ਕਰਨ ਤੋਂ ਡਰਨ। ਧੀਆਂ ਧੀਆਂ ਹੁੰਦੀਆਂ ਸਮਾਜ ਦੀਆਂ, ਸਾਰੀਆਂ ਧੀਆਂ ਸਾਡੀਆਂ ਧੀਆਂ ਨੇ। ਸੋ ਅਸੀਂ ਧੀਆਂ ਦੀ ਕਦਰ ਕਰਦੇ ਹਾਂ, ਕਿਉਂਕਿ ਧੀਆਂ ਦੇ ਨਾਲ ਸਮਾਜ ਚੱਲਦਾ। ਜੇ ਸਾਡੀਆਂ ਧੀਆਂ ਤੇ ਇਹੋ ਜਿਹੇ ਸਮਾਜ ਦੇ ਵਿੱਚ ਦੁਸ਼ਕਰਮ ਹੋਣਗੇ, ਤਾਂ ਲੋਕ ਧੀਆਂ ਜੰਮਣ ਤੋਂ ਵੀ ਫਿਰ ਡਰਨਗੇ। ਸੋ ਅਸੀਂ ਪੰਜਾਬ ਸਰਕਾਰ ਨੂੰ ਵੀ ਆਪਣੇ ਵੱਲੋਂ ਅਪੀਲ ਕਰਦੇ ਹਾਂ ਕਿ ਪੰਜਾਬ ਸਰਕਾਰ ਐਸੇ ਇਨਸਾਨ ਦੇ ਉੱਤੇ ਸਖਤ ਤੋਂ ਸਖਤ ਧਾਰਾ ਲਾ ਕੇ ਕੇਸ ਦਰਜ ਕਰੇ, ਤਾਂ ਕਿ ਅੱਗੇ ਤੋਂ ਕੋਈ ਪਾਪੀ ਬੰਦਾ ਇੱਦਾਂ ਦਾ ਦੁਸ਼ਕਰਮ ਕਰਨ ਤੋਂ ਡਰੇ। ਸੋ ਇਸ ਦੁੱਖ ਦੀ ਘੜੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਪੰਜਾਬ ਅਤੇ ਸੂਬਾ ਪ੍ਰਧਾਨ ਸਰਦਾਰ ਫਰਮਾਨ ਸਿੰਘ ਸੰਧੂ ਜੀ ਅਤੇ ਪੂਰੀ ਟੀਮ ਜਿਹੜੀ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ। ਸਾਡੀ ਜ਼ਿਲ੍ਹੇ ਜਲੰਧਰ ਦੀ ਟੀਮ ਜਿਹੜੀ ਆ ਲਗਾਤਾਰ ਇਸ ਕੰਮ ਤੇ ਅੱਖ ਰੱਖੀ ਹੋਈ ਆ, ਨਿਗਾਹ ਰੱਖੀ ਉਹਨਾਂ ਨੇ। ਜਦੋਂ ਵੀ ਕੋਈ ਲੋੜ ਪਊਗੀ ਤਾਂ ਜਥੇਬੰਦੀ ਜ਼ਰੂਰ ਖੜ੍ਹੀ ਹੋਊਗੀ ਸਾਰੀ। ਸੋ ਪਰਿਵਾਰ ਨੂੰ ਇਨਸਾਫ ਜਿਹੜਾ ਵਾ ਜਥੇਬੰਦੀ ਵੱਲੋਂ ਲੈ ਕੇ ਦਿੱਤਾ ਜਾਊਗਾ ਔਰ ਹੋਰ ਵੀ ਬਹੁਤ ਸਮਾਜ ਸੇਵੀ ਜਥੇਬੰਦੀਆਂ ਜਿਹੜੀਆਂ ਪਰਿਵਾਰ ਦੀ ਮਦਦ ਕਰ ਰਹੀਆਂ। ਸੋ ਇਹੋ ਜਿਹੇ ਪਾਪੀਆਂ ਨੂੰ ਵੱਧ ਤੋਂ ਵੱਧ ਜਿਹੜੀ ਆ ਸਜ਼ਾ ਹੋਣੀ ਚਾਹੀਦੀ ਹੈ, ਤਾਂ ਕਿ ਅੱਗੇ ਤੋਂ ਸਮਾਜ ਦੇ ਵਿੱਚ ਇੱਦਾਂ ਦੀਆਂ ਕੋਈ ਗਲਤੀਆਂ ਨਾ ਹੋਣ, ਧੀਆਂ ਸਾਡੀਆਂ ਜਿਹੜੀਆਂ ਬਾਹਰ ਨਿਕਲਣ ਤੋਂ ਨਾ ਡਰਨ। ਉਹ ਕੋਈ ਸਮਾਂ ਹੁੰਦਾ ਸੀ ਜਦੋਂ ਆਪਾਂ ਆਪਣੇ ਘਰ ਦੀ ਰਾਖੀ ਵਾਸਤੇ ਗੁਆਂਢੀਆਂ ਨੂੰ ਕਹਿ ਕੇ ਚਲੇ ਜਾਂਦੇ ਸੀ ਵੀ ਸਾਡਾ ਘਰ ਇਕੱਲਾ ਵੀ ਖਿਆਲ ਰੱਖਿਓ। ਸਾਥੀਓ, ਉਹ ਵੀ ਸਮਾਂ ਚਲਾ ਗਿਆ। ਕਹਿੰਦੇ ਹੁੰਦੇ ਸੀ ਵੀ ਜਿਹਦੀ ਧੀ ਆ ਉਹਦੀ ਧੀ ਆ, ਜਿਹਦੀ ਉਹਦੀ ਭੈਣ ਆ ਉਹਦੀ ਭੈਣ ਆ, ਸਭ ਕੁਛ। ਇਹ ਪਤਾ ਨਹੀਂ ਪਿੱਛੇ ਜਿਹਾ ਮਾਝੇ ਦੀ ਖਬਰ ਸੀ, ਸੱਕੇ ਚਾਚੇ ਦੀ ਧੀ ਨਾਲ ਵਿਆਹ ਕਰਾ ਲਿਆ ਉਹਨੇ। ਦੱਸੋ, ਮੁਸਲਮਾਨਾਂ 'ਚ ਤਾਂ ਆਪਾਂ ਸੁਣਦੇ ਹੁੰਦੇ ਸੀ ਵੀ ਆਪਦੇ ਸ਼ਰੀਕੇ ਦੇ ਵਿੱਚ ਚਾਚੇ ਤਾਇਆਂ ਨਾਲ ਵਿਆਹ ਕਰਾ ਲੈਂਦਾ, ਪਰ ਸਾਡੇ ਲੋਕ ਜਾਤ 'ਚ ਵਿਆਹ ਨਹੀਂ ਸੀ ਕਰਦੇ। ਪਰ ਸਾਡੇ ਲੋਕਾਂ ਨੇ ਉਹ ਵੀ ਕੰਮ ਕਰਨਾ ਸ਼ੁਰੂ ਕਰਤਾ। ਪਰ ਜੋ ਸਮਾਜ ਦੇ ਵਿੱਚ ਚੱਲ ਰਿਹਾ, ਬਹੁਤ ਗਲਤ ਹੋ ਰਿਹਾ। ਅਸੀਂ ਇਹਨਾਂ ਗੱਲਾਂ ਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਜਥੇਬੰਦੀ ਪਰਿਵਾਰ ਦੇ ਨਾਲ ਖੜ੍ਹੀ ਆ। ਬਹੁਤ ਬਹੁਤ ਧੰਨਵਾਦ ਜੀ।